ਨਿਹੰਗ ਸਿੰਘ ਫੌਜਾਂ ਦੇ ਵੱਲੋਂ ਆਪਣੇ ਜੋਹਰ ਦਿਖਾਏ ਜਾ ਰਹੇ ਨੇ। ਨਗਾੜੇ ਦੇ ਨਾਲ, ਘੋੜਿਆਂ ਦੇ ਨਾਲ ਜਿਹੜਾ ਨਗਰ ਕੀਰਤਨ ਸਜਾਇਆ ਜਾ ਰਿਹਾ। ਨਗਰ ਕੀਰਤਨ ਸਜਾਇਆ ਜਾ ਰਿਹਾ ਜੀ, ਮਹੱਲਾ ਕੱਢਿਆ ਜਾ ਰਿਹਾ।
ਮਹੱਲਾ ਕੱਢਿਆ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਸੂਹ ਸ਼ਹੀਦ ਸਿੰਘ ਜਿਹੜੇ ਚਮਕੌਰ ਦੀ ਗੜੀ ਬੀਬੀ ਸ਼ਰਨ ਕੌਰ, ਉਹਨਾਂ ਦੀ ਯਾਦ ਦੇ ਵਿੱਚ ਇਹ ਮਹੱਲਾ ਕੱਢਿਆ।
ਉਹਦੇ ਉਹ ਦਿਨ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਦੋ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਅਤੇ 40 ਸਿੰਘਾਂ ਦੇ ਨਾਲ ਇਸ ਗੜ੍ਹੀ ਦੇ ਵਿੱਚ ਆਪ ਰਾਜੇ ਸੀ, ਜਿੱਥੇ 40 ਸਿੰਘਾਂ ਦੇ ਵੱਲੋਂ 10 ਲੱਖ ਫੌਜ ਦਾ ਮੁਕਾਬਲਾ ਕੀਤਾ ਗਿਆ। 1.25 ਲੱਖ ਦੇ ਨਾਲ ਗੁਰੂ ਪਾਤਸ਼ਾਹ ਨੇ ਇਕੱਲਾ ਸਿੰਘ ਲੜਾਇਆ, ਜੋ ਅਖਾਣ ਗੁਰੂ ਪਾਤਸ਼ਾਹ ਨੇ ਕਹੀ, 1.25 ਲੱਖ ਸੇ ਮੈਂ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੀ ਨਿੱਘੀ ਯਾਦ ਦੇ ਵਿੱਚ ਜਿਹੜਾ ਨਗਰ ਕੀਰਤਨ ਸਜਾਏ ਜਾ ਰਹੇ ਨੇ। ਚਮਕੌਰ ਸਾਹਿਬ ਦੀ ਧਰਤੀ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚ ਆ ਕੇ ਜੰਗ ਲੜਦੇ ਨੇ। 10 ਲੱਖ ਫੌਜ ਦੇ ਨਾਲ 1.25 ਲੱਖ ਬੰਦਾ ਭਿੜ ਜਾਂਦਾ, ਤਾਂ ਇੱਥੇ ਹੀ ਜਿਹੜਾ ਉਹ ਅਖਾਣ ਗੁਰੂ ਪਾਤਸ਼ਾਹ ਨੇ ਜੋ ਕਿਹਾ ਸੀ, 1.25 ਲੱਖ ਸੇ ਮੈਂ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ, ਤਾਂ ਉਹ ਅਖਾਣ ਇੱਥੇ ਆ ਕੇ ਪੂਰਾ ਹੋਇਆ ਸੀਗਾ। ਤਾਂ ਇਸ ਸਥਾਨ ਦੇ ਉੱਤੇ ਜਿਹੜਾ ਨਗਰ ਕੀਰਤਨ ਸਜਾਏ ਜਾ ਰਹੇ ਨੇ, ਮਹੱਲੇ ਕੱਢੇ ਜਾ ਰਹੇ ਨੇ। ਸੰਗਤ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਇੰਤਜ਼ਾਰ ਕਰ ਰਹੀ ਆ। ਅੱਖਾਂ ਦੇ ਵਿੱਚ ਵੈਰਾਗ ਵੀ ਆ ਸੰਗਤ ਦੇ। ਬਸ ਮਾਤਮ ਨਹੀਂ ਸਿੱਖ ਧਰਮ ਦੇ ਵਿੱਚ ਮਨਾਇਆ ਜਾਂਦਾ, ਪਰ ਵੈਰਾਗ ਜ਼ਰੂਰ ਹੁੰਦਾ, ਕਿਉਂਕਿ ਸਾਡੇ ਗੁਰੂ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਕੁਲਾਈ ਲਈ, ਇਸ ਜੱਗ ਲਈ, ਪੂਰੀ ਦੁਨੀਆ ਦੇ ਲਈ ਉਨ ਸਮੇਂ ਦੇ ਹਕੂਮਤ ਜ਼ਾਲਮਾਂ ਦੇ ਵੱਲੋਂ ਆਜ਼ਾਦ ਕਰਾਉਣ ਦੇ ਲਈ ਆਪਣੇ ਫਰਜ਼ੰਦਾਂ ਨੂੰ, ਆਪਣੇ ਸਾਹਿਬਜ਼ਾਦਿਆਂ ਨੂੰ ਅੰਦਰ ਲੁਕਾ ਕੇ ਨਹੀਂ ਰੱਖਿਆ। 10 ਲੱਖ ਦੀ ਫੌਜ ਦੇ ਨਾਲ ਭਿੜਨ ਦੇ ਲਈ ਵਾਰੀ-ਵਾਰੀ ਆਪਣੇ ਸਾਹਿਬਜ਼ਾਦਿਆਂ ਨੂੰ ਉਹਨਾਂ ਨੇ ਤੋਰਿਆ। ਅੱਜ ਉਹਨਾਂ ਦੀ ਯਾਦ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ, ਇਕੱਤਰ ਹੁੰਦੀਆਂ ਨੇ, ਨਤਮਸਤਕ ਹੋ ਕੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦੀਆਂ ਨੇ, ਸ਼ੁਕਰਾਨਾ ਕਰਦੀਆਂ ਨੇ ਤੇ ਉਸ ਸਮੇਂ ਨੂੰ ਚੇਤਾ ਕਰਦੀਆਂ ਨੇ। ਨਿਹੰਗ ਸਿੰਘ ਫੌਜਾਂ ਦੇ ਵੱਲੋਂ ਆਪਣੇ ਜੋਹਰ ਦਿਖਾਏ ਜਾ ਰਹੇ ਨੇ। ਨਗਾੜੇ ਦੇ ਨਾਲ, ਘੋੜਿਆਂ ਦੇ ਨਾਲ ਜਿਹੜਾ ਨਗਰ ਕੀਰਤਨ ਸਜਾਇਆ ਜਾ ਰਿਹਾ। ਪ੍ਰਸ਼ਾਸਨ ਦੇ ਵੱਲੋਂ ਆਪਣਾ ਪੂਰਾ ਸੁਰੱਖਿਆ ਪ੍ਰਬੰਧ ਇੱਥੇ ਕੀਤੇ ਗਏ ਨੇ। ਮੌਕੇ ਦੇ ਉੱਤੇ ਵੱਡੇ ਅਧਿਕਾਰੀ ਇੱਥੇ ਤਾਇਨਾਤ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਘੋੜਸਵਾਰ ਜਿਹੜੇ ਇੱਥੇ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਹੋਈਆਂ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਨੇ ਆ, ਤਾਂ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਜ਼ੋਰ ਪ੍ਰਦਰਸ਼ਨ ਨਗਾੜੇ ਦੇ ਵਜਾ ਕੇ ਜਿਹੜਾ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਮਹੱਲਾ ਸਜਾਇਆ ਜਾ ਰਿਹਾ। ਤਾਂ ਜਿਹੜੀ ਤਸਵੀਰ ਤੁਹਾਨੂੰ ਪੂਰੀ ਦਿਖਾਵਾਂਗੇ, ਸੰਗਤਾਂ ਕਿਸ ਤਰੀਕੇ ਦੇ ਨਾਲ ਇੰਤਜ਼ਾਰ ਕਰ ਰਹੀਆਂ ਨੇ। ਗੁਰੂ ਮਹਾਰਾਜ ਖੁਦ ਆ ਰਹੇ ਨੇ, ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ ਰਹੇ ਨੇ। ਤਾਂ ਤਸਵੀਰ ਦੇਖ ਸਕਦੇ ਹੋ ਕਿ ਵੱਡਾ ਇਕੱਠ ਆ, ਸੰਗਤਾਂ ਦਾ ਭਾਰੀ ਇਕੱਠ ਨਗਰ ਕੀਰਤਨ ਦੇ ਵਿੱਚ ਨਜ਼ਰ ਆ ਰਿਹਾ। ਗੁਰੂ ਕੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਫੌਜਾਂ ਅੱਗੇ ਨੇ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਲਕੀ ਸਾਹਿਬ ਜਿਹੜਾ ਪਿੱਛੇ ਆ ਰਿਹਾ। ਬੁੱਢਾ ਦਲ, ਪੰਜਵਾਂ ਤਖਤ ਹਾਥੀ ਦੇ ਉੱਤੇ ਜਿਹੜੇ ਨਿਹੰਗ ਸਿੰਘ ਫੌਜਾਂ ਇਸ ਨਗਰ ਕੀਰਤਨ ਦੇ ਵਿੱਚ ਪਹੁੰਚੀਆਂ ਹੋਈਆਂ ਨੇ, ਉੱਠ ਲੈ ਕੇ ਨਿਹੰਗ ਸਿੰਘ ਫੌਜਾਂ ਨਗਰ ਕੀਰਤਨ 'ਚ ਪਹੁੰਚੀਆਂ ਨੇ, ਭੁਜੰਗੀ ਸਿੰਘ ਪਹੁੰਚੇ ਨੇ, ਸ਼ਿੰਗਾਰੇ ਹੋਏ ਉੱਠ ਦੇਖ ਸਕਦੇ ਹੋ। ਬੈਂਡ ਵਾਲੇ ਵੀਰ ਆਪਣਾ ਜਿਹੜਾ ਬੈਂਡ ਵਜਾ ਕੇ ਜਿਹੜਾ ਇਸ ਨਗਰ ਕੀਰਤਨ ਦੀ ਸ਼ੋਭਾ ਨੂੰ ਵਧਾ ਰਹੇ ਨੇ। ਉਧਰ ਗੱਤਕਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵੱਲੋਂ ਬਖਸ਼ਿਆ ਗੱਤਕਾ, ਕਿਉਂਕਿ ਬਾਬਾ ਫਤਿਹ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਬਾਬਾ ਫਤਿਹ ਸਿੰਘ ਵੀ ਗੱਤਕਾ ਖੇਡਣ ਦੇ ਬਹੁਤ ਸ਼ੌਕੀਨ ਸੀਗੇ, ਤਾਂ ਖਾਲਸੇ ਨੂੰ ਇਹ ਗੱਤਕਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਆ ਤੇ ਉਸੇ ਗੱਤਕੇ ਦੇ ਜ਼ੋਰ ਨਿਹੰਗ ਸਿੰਘ ਫੌਜਾਂ ਦਿਖਾਉਂਦੀਆਂ ਹੋਈਆਂ, ਨਿਹੰਗ ਸਿੰਘ ਫੌਜਾਂ ਦੇ ਵੱਲੋਂ ਗੱਤਕੇ ਦੇ ਜ਼ੋਰ ਦਿਖਾਏ ਜਾ ਰਹੇ ਨੇ। ਨਗਰ ਕੀਰਤਨ ਸਜਾਏ ਜਾ ਰਹੇ ਨੇ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ, ਪਵਿੱਤਰ ਪਾਵਨ ਧਰਤੀ ਜਿੱਥੇ 40 ਸਿੰਘਾਂ ਨੇ 10 ਲੱਖ ਦੀ ਫੌਜ ਦੇ ਨਾਲ ਮੁਕਾਬਲਾ ਕੀਤਾ, ਤਾਂ ਗੁਰੂ ਪਾਤਸ਼ਾਹ ਨੇ ਜਿਹੜੇ ਆਪਣੇ ਫਰਜ਼ੰਦਾਂ ਨੂੰ, ਆਪਣੇ ਸਾਹਿਬਜ਼ਾਦਿਆਂ ਨੂੰ 10 ਲੱਖ ਦੇ ਨਾਲ ਭਿੜਨ ਦੇ ਲਈ ਤੋਰ ਦਿੱਤਾ। ਤਾਂ ਉਸ ਅੱਜ ਮਹਾਨ ਧਰਤੀ ਦੇ ਉੱਤੇ ਨਗਰ ਕੀਰਤਨ ਸਜਾਏ ਜਾ ਰਹੇ ਨੇ। ਨਿੱਕੇ ਨਿੱਕੇ ਭੁਜੰਗੀ ਸਿੰਘ ਜਿਹੜੇ ਗੱਤਕੇ ਦੇ ਜ਼ੋਰ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਗੁਰੂ ਕੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਫੌਜਾਂ ਜਾਹੋ ਜਲਾਲ ਦੇ ਨਾਲ ਜਿਹੜਾ ਮਹੱਲਾ ਕੱਢਦੀਆਂ ਹੋਈਆਂ ਫੌਜਾਂ ਗੁਰੂ ਕੀਆਂ ਨਜ਼ਰ ਆ ਰਹੀਆਂ ਨੇ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ। ਤਾਂ ਗੁਰੂ ਪਾਤਸ਼ਾਹ ਨੇ ਕਿਹਾ ਸੀ, ਇਨ ਗਰੀਬ ਸਿੱਖਣ ਕੋ ਮੈਂ ਦੇਊ ਪਾਤਸ਼ਾਹੀਆਂ। ਤਾਂ ਇਹ ਤਸਵੀਰ ਦੇਖ ਸਕਦੇ ਹੋ। ਤਾਂ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਜਿਹੜਾ ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਵੱਲੋਂ ਨਗਰ ਕੀਰਤਨ ਸਜਾਏ ਜਾ ਰਹੇ ਨੇ ਇੱਥੇ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ।
ਗੁਰੂ ਕੀਆਂ ਲਾਡਲੀਆਂ ਫੌਜਾਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲੀ ਜਾਂਦਾ।
ਚੱਲੀ ਜਾਂਦਾ, ਚੱਲੀ
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵੀਰ ਚੱਕਰਵਰਤੀ। ਨਿਹੰਗ ਸਿੰਘ ਫੌਜਾਂ ਮਹੱਲਾ ਚਮਕੌਰ ਸਾਹਿਬ ਵੱਡੇ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਦਾ ਫੌਜਾਂ ਮਨਾ ਰਹੀਆਂ। ਬੜੀ ਧੂਮ ਧਾਮ ਨਾਲ ਫਤਿਹਗੜ੍ਹ ਸਾਹਿਬ ਦਾ ਮਨਾਉਣਾ ਪਹਿਲਾਂ, ਇਹ ਦੋ ਮਨਾ ਰਹੀਆਂ ਫੌਜਾਂ। ਗੁਰੂ ਕੀਆਂ ਲਾਡਲੀਆਂ ਫੌਜਾਂ ਦੀ ਮਹਾਰਾਜ ਚੜ੍ਹਦੀ ਕਲਾ ਕਰੇ, ਇਕੱਤਰਤਾ ਬਖਸ਼ੇ। ਜਿੰਨੀ ਸੰਗਤਾਂ ਆਈਆਂ ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਕਰੇ, ਮਨੋਕਾਮਨਾ ਪੂਰਨੀਆਂ ਕਰੇ, ਮਹਾਰਾਜ ਚੜ੍ਹਦੀ ਕਲਾ ਕਰੇ।
ਜੀ, ਬਿਲਕੁਲ
ਸਿੰਘਾਂ ਸ਼ਹੀਦਾਂ ਸਿੰਘਾਂ ਸਾਰੇ।
ਜੀ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਲੱਖ ਲੱਖ ਵਧਾਈ ਪੱਤਰਕਾਰਾਂ ਨੂੰ ਵੀ, ਮਹਾਰਾਜ ਨੇ ਚੜ੍ਹਦੀ ਕਲਾ ਕਰੇ।
ਤਾਂ ਜੀ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਭ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਬਿਲਕੁਲ, ਤਾਂ ਖਾਲਸਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੁੰਦਾ, ਤਾਂ ਗੁਰੂਆਂ ਨੇ ਵੀ ਸਾਨੂੰ ਇਹੀ ਉਪਦੇਸ਼ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਸਜਾਏ ਜਾ ਰਹੇ ਆ ਜੀ, ਮਹੱਲਾ ਕੱਢਿਆ ਜਾ ਰਿਹਾ।
ਮਹੱਲਾ ਕੱਢਿਆ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਸਮੂਹ ਸ਼ਹੀਦ ਸਿੰਘ ਜਿਹੜੇ ਚਮਕੌਰ ਦੀ ਗੜੀ ਬੀਬੀ ਸ਼ਰਨ ਕੌਰ, ਉਹਨਾਂ ਦੀ ਯਾਦ ਦੇ ਵਿੱਚ ਇਹ ਮਹੱਲਾ ਕੱਢਿਆ। ਇਹਨਾਂ ਦੀ ਅਗਵਾਈ ਕਰ ਰਹੇ ਨੇ ਬੁੱਢੇ ਦਲ ਦੇ ਸਿੰਘ ਸਾਹਿਬ ਜਥਾ ਬਾਬਾ ਬਲਵੀਰ ਸਿੰਘ 96 ਕਰੋੜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਤਰਨੇ ਦਲਾਂ ਦੇ ਨਾਲ ਸਾਰਾ ਇਹ ਮਹੱਲਾ ਕੱਢਿਆ ਜਾ ਰਿਹਾ ਸ਼ਹੀਦਾਂ ਦੀ ਯਾਦ ਲਈ।
ਵੱਡੇ ਦਲ ਦੇ ਮੁਖੀ 96 ਕਰੋੜੀ ਤਾਂ ਬਾਬਾ ਬਲਬੀਰ ਸਿੰਘ ਵੀ ਉਹ ਇੱਥੇ ਨਾਲ ਅਗਵਾਈ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਸ ਕਾਰ ਦੇ ਅੰਦਰ ਨੇ। ਅਸੀਂ ਕੋਸ਼ਿਸ਼ ਕਰਾਂਗੇ ਜੇ ਉਹਨਾਂ ਦੇ ਨਾਲ ਵੀ ਗੱਲਬਾਤ ਹੁੰਦੀ ਹੈ ਤਾਂ ਦੋ ਸ਼ਬਦ ਸੰਗਤਾਂ ਨੂੰ ਜ਼ਰੂਰ ਉਹ, ਕਿਉਂਕਿ ਇਹ ਬੜੇ ਵੱਡੇ ਇਤਿਹਾਸਿਕ ਦਿਨ ਨੇ ਸਾਡੇ ਵਾਸਤੇ, ਇਹਨਾਂ ਦਿਨਾਂ ਦੀ ਮਹੱਤਤਾ ਨੂੰ ਮੁੱਖ ਰੱਖਦੇ ਹੋਏ ਜੇਕਰ ਬਾਬਾ ਬਲਬੀਰ ਸਿੰਘ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਦੋ ਸ਼ਬਦ ਬਾਬਾ ਬਲਬੀਰ ਸਿੰਘ
2 ਮਿੰਟ।
ਤਾਂ ਮੁਹੱਲਾ ਸਜਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪਿੱਛੇ ਤੱਕ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਵੱਡੀ ਗਿਣਤੀ ਦੇ ਵਿੱਚ ਗੁਰੂ ਕੀ ਸੰਗਤ ਜਿਹੜੀ ਇੱਥੇ ਪਹੁੰਚੀ ਹੋਈ ਆ। ਗੁਰੂ ਕੀ ਸੰਗਤ ਦੇ ਵੱਲੋਂ ਜਾਪ ਕੀਤਾ ਜਾ ਰਿਹਾ, ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਸੰਗਤ ਮੁਹੱਲਾ ਕੱਢ ਰਹੀ ਆ ਅਤੇ ਉਹਨਾਂ ਦਿਨਾਂ ਨੂੰ ਯਾਦ ਕਰ ਰਹੀ ਆ ਜਿਨ੍ਹਾਂ ਦਿਨਾਂ ਦੇ ਵਿੱਚ ਪੋਹ ਦੀ ਠੰਡੀਆਂ ਰਾਤਾਂ ਅਤੇ ਪੋਹ ਦੇ ਉਹ ਦਿਨ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਦੋ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਅਤੇ 40 ਸਿੰਘਾਂ ਦੇ ਨਾਲ ਇਸ ਗੜ੍ਹੀ ਦੇ ਵਿੱਚ ਆਪ ਰਾਜੇ ਸੀ। ਅਨੰਦਪੁਰ ਦਾ ਕਿਲ੍ਹਾ ਛੱਡਿਆ ਤੇ ਹਾਕਮਾਂ ਨੇ ਪਿੱਛੋਂ ਹਮਲਾ ਕਰ ਦਿੱਤਾ। ਸਰਸਾ ਨਦੀ ਦੇ ਉੱਤੇ ਪਰਿਵਾਰ ਵਿਛੜ ਗਿਆ। ਵੱਡੇ ਸਾਹਿਬਜ਼ਾਦੇ ਤੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਕੀ 40 ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਆਪ ਰਾਜੇ ਅਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਤੇ ਉਹ ਸਰਹੰਦ ਦੇ ਵੱਲ ਚਲੇ ਗਏ, ਗੰਗੂ ਦੇ ਨਾਲ ਚਲੇ ਜਾਂਦੇ ਨੇ ਉੱਥੇ। ਉਸ ਤੋਂ ਬਾਅਦ ਜਿਹੜਾ ਘਸਮਾਨ ਦਾ ਯੁੱਧ ਹੋਇਆ ਚਮਕੌਰ ਦੀ ਗੜ੍ਹੀ ਦੇ ਅੰਦਰ, ਚਮਕੌਰ ਦੀ ਗੜ੍ਹੀ ਜਿੱਥੇ 40 ਸਿੰਘਾਂ ਦੇ ਵੱਲੋਂ 10 ਲੱਖ ਫੌਜ ਦਾ ਮੁਕਾਬਲਾ ਕੀਤਾ ਗਿਆ। 1.25 ਲੱਖ ਦੇ ਨਾਲ ਗੁਰੂ ਪਾਤਸ਼ਾਹ ਨੇ ਇਕੱਲਾ ਸਿੰਘ ਲੜਾਇਆ, ਜੋ ਅਖਾਣ ਗੁਰੂ ਪਾਤਸ਼ਾਹ ਨੇ ਕਹੀ, 1.25 ਲੱਖ ਸੇ ਮੈਂ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ, ਤਾਂ ਉਹ ਇਸੇ ਧਰਤੀ ਦੇ ਉੱਤੇ ਪੂਰਾ ਹੋਇਆ। ਇਸ ਧਰਤੀ ਦੇ ਉੱਤੇ ਕੱਲਾ ਕੱਲਾ ਸਿੰਘ ਜਿਹੜਾ ਉਹ 1.25 ਲੱਖ ਦੇ ਉੱਤੇ ਭਾਰੀ ਪਿਆ। ਤਾਂ ਉਸ ਦੀ ਯਾਦ ਦੇ ਅੰਦਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ, ਨਿਹੰਗ ਸਿੰਘ ਫੌਜਾਂ ਇੱਥੇ ਇਕੱਤਰ ਹੁੰਦੀਆਂ ਨੇ, ਮੁਹੱਲੇ ਸਜਾਏ ਜਾਂਦੇ ਨੇ, ਨਗਰ ਕੀਰਤਨ ਕੱਢੇ ਜਾਂਦੇ ਨੇ। ਤਸਵੀਰ ਦੇਖ ਸਕਦੇ ਹੋ, ਘੋੜਿਆਂ ਦੇ ਉੱਤੇ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਹੋਈਆਂ ਨੇ। ਪਿੱਛੇ ਪਾਲਕੀ ਸਾਹਿਬ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਉਹ ਵੀ ਦਿਖਾਵਾਂਗੇ। ਇਹ ਬੜਾ ਲੰਬਾ ਜਿਹੜਾ ਸੰਗਤ ਦਾ ਜਿਹੜਾ ਇਕੱਠ ਆ, ਸੰਗਤ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਆ। ਇਹ ਮੁਹੱਲੇ ਕੱਢੇ ਜਾ ਰਹੇ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਵੱਲੋਂ ਮੁਹੱਲਾ ਕੱਢਿਆ ਜਾ ਰਿਹਾ ਇੱਥੇ ਚਮਕੌਰ ਸਾਹਿਬ ਦੇ ਧਰਤੀ ਦੇ ਉੱਤੇ। ਭੁਝੰਗੀ ਫੌਜਾਂ ਵੀ ਜਿਹੜੀਆਂ ਇੱਥੇ ਘੋੜਸਵਾਰ ਹੋ ਕੇ ਪਹੁੰਚੀਆਂ ਨੇ। ਗੁਰੂ ਨੇ ਘੋੜਾ ਬਖਸ਼ਿਆ ਖਾਲਸੇ ਨੂੰ, ਸ਼ਸਤਰ ਬਖਸ਼ੇ ਖਾਲਸੇ ਨੂੰ, ਨੀਲਾ ਬਾਣਾ ਬਖਸ਼ਿਆ ਖਾਲਸੇ ਨੂੰ, ਕੇਸ ਬਖਸ਼ੇ, ਸਿੱਖੀ ਬਖਸ਼ੀ, ਬਾਣੀ ਬਖਸ਼ੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਮੇਸ਼ਾ ਓਟ ਦੇ ਵਿੱਚ ਰਹਿਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲਣਾ ਤੇ ਕਦੇ ਵੀ ਸੋਗ ਨਹੀਂ ਮਨਾਉਣਾ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਸਿੰਘ ਰਹਿੰਦਾ। ਇਹ ਗੁਰੂ ਪਾਤਸ਼ਾਹ ਦਾ ਉਪਦੇਸ਼, ਉਸੇ ਉਪਦੇਸ਼ ਦੇ ਤਹਿਤ ਨਿਹੰਗ ਸਿੰਘਾਂ ਦੇ ਵੱਲੋਂ ਜਿਹੜਾ ਇਹ ਮੁਹੱਲੇ ਕੱਢੇ ਜਾਂਦੇ ਨੇ।
ਤਾਂ ਮਹੱਲਾ ਕੱਢ ਕੇ ਇਹੀ ਉਪਦੇਸ਼ ਦਿੱਤਾ ਜਾਂਦਾ, ਇਹੀ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਜਿਹੜਾ ਸਿੰਘ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਤਾਂ ਜਦੋਂ ਵੱਡੇ ਸਾਹਿਬਜ਼ਾਦੇ ਇਸ ਗੜ੍ਹੀ ਦੀ ਜੰਗ ਦੇ ਵਿੱਚ ਜਦੋਂ ਸ਼ਹੀਦ ਵੀ ਹੋ ਜਾਂਦੇ ਨੇ, ਉਸ ਸਮੇਂ ਵੀ ਗੁਰੂ ਪਾਤਸ਼ਾਹ ਨੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਅਤੇ ਜਦੋਂ ਉਹਨਾਂ ਨੂੰ ਇੱਕ ਗੁਰੂ ਦੇ ਪਿਆਰਿਆਂ ਦੇ ਵੱਲੋਂ ਕਿਹਾ ਗਿਆ ਕਿ ਵੱਡੇ ਸਾਹਿਬਜ਼ਾਦੇ ਗੁਰੂ ਪਾਤਸ਼ਾਹ ਮੈਦਾਨ ਦੇ ਅੰਦਰ ਸ਼ਹੀਦ ਹੋਏ ਪਏ ਨੇ, ਤਾਂ ਉਸ ਵਕਤ ਗੁਰੂ ਪਾਤਸ਼ਾਹ ਨੇ ਕਿਹਾ ਕਿ ਮੇਰੇ ਸਾਰੇ ਹੀ ਸਾਹਿਬਜ਼ਾਦੇ ਨੇ, ਮੇਰੇ ਸਾਰੇ ਹੀ ਆਪਣੇ ਨੇ। ਤਾਂ ਗੁਰੂ ਪਾਤਸ਼ਾਹ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੇ ਹੋਏ ਚਮਕੌਰ ਦੀ ਗੜ੍ਹੀ ਜਦੋਂ ਛੱਡ ਕੇ ਜਾਂਦੇ ਨੇ ਤਾਂ ਉਹ ਤਾੜੀ ਮਾਰ ਕੇ, ਤਿੰਨ ਵਾਰੀ ਤਾੜੀ ਮਾਰ ਕੇ ਉਹਨਾਂ ਨੇ ਗੁਰਦੁਆਰਾ ਜਿੱਥੇ ਤਾੜੀ ਸਾਹਿਬ ਇਸ ਵਕਤ ਸੁਸ਼ੋਭਿਤ ਆ, ਉਸ ਥਾਂ ਦੇ ਉੱਤੇ ਤਿੰਨ ਵਾਰੀ ਤਾੜੀ ਮਾਰੀ। ਉਸ ਸਮੇਂ ਦੇ ਹਾਕਮ ਨੂੰ ਵਗਾਰਿਆ, ਦੱਸਿਆ ਕਿ ਮੈਂ ਪਿੱਠ ਦਿਖਾ ਕੇ ਭੱਜਣ ਵਾਲਿਆਂ 'ਚ ਨਹੀਂ, ਮੈਂ ਸਾਹਮਣੇ ਜਾ ਰਿਹਾ, ਜੇ ਕੋਈ ਰੋਕ ਸਕਦਾ ਤਾਂ ਰੋਕ ਲਵੇ। ਤਾਂ ਗੁਰੂ ਪਾਤਸ਼ਾਹ ਦਾ ਇਹ ਉਪਦੇਸ਼, ਗੁਰੂ ਪਾਤਸ਼ਾਹ ਦਾ ਫਲਸਫਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਹਰ ਸਾਲ ਇੱਥੇ ਮੁਹੱਲਾ ਸਜਾਇਆ ਜਾਂਦਾ, ਮੁਹੱਲੇ ਕੱਢੇ ਜਾਂਦੇ ਨੇ। ਗੁਰੂ ਕੀਆਂ ਲਾਡਲੀਆਂ ਫੌਜਾਂ ਘੋੜਸਵਾਰ ਹੋ ਕੇ ਗੱਤਕੇ ਦੇ ਜ਼ੋਰ ਦਿਖਾਉਂਦੀਆਂ ਹੋਈਆਂ ਚੜ੍ਹਦੀ ਕਲਾ ਦਾ ਪ੍ਰਤੀਕ, ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੀਆਂ ਨੇ। ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਇਕੱਠ ਦੇਖ ਸਕਦੇ ਹੋ, ਸੰਗਤਾਂ ਜਿਹੜੀਆਂ ਦੂਰ ਦਰਾਡਿਆਂ ਤੋਂ ਆ ਰਹੀਆਂ ਨੇ, ਸੰਗਤਾਂ ਦੇ ਵੱਲੋਂ ਆ ਕੇ ਇੱਥੇ ਨਤਮਸਤਕ ਹੋ ਰਿਹਾ, ਦਰਸ਼ਨ ਕੀਤੇ ਜਾ ਰਹੇ ਨੇ। ਦਰਸ਼ਨ ਕਰਕੇ ਸੰਗਤਾਂ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਂਦੀਆਂ ਨੇ ਅਤੇ ਉਹਨਾਂ ਦਿਨਾਂ ਨੂੰ ਯਾਦ ਕੀਤਾ ਜਾਂਦਾ ਜਦੋਂ ਪੋਹ ਦੀਆਂ ਠੰਡੀਆਂ ਰਾਤਾਂ ਕੱਚੀ ਗੜ੍ਹੀ ਦੇ ਵਿੱਚ ਗੁਜ਼ਾਰੀਆਂ ਵੱਡੇ ਸਾਹਿਬਜ਼ਾਦਿਆਂ ਨੇ ਤੇ 40 ਸਿੰਘਾਂ ਨੇ। ਉਸ ਸਮੇਂ ਖਾਣ ਪੀਣ ਦਾ ਵੀ ਇੰਨਾ ਸਮਾਨ ਨਹੀਂ ਸੀਗਾ। ਹਾਕਮਾਂ ਨੇ ਇਹ ਸੰਦੇਸ਼ ਦੇ ਦਿੱਤਾ ਸੀ ਕਿ ਜੇਕਰ ਕੋਈ ਸਿੰਘਾਂ ਦੀ ਮਦਦ ਕਰੇਗਾ, ਜੇਕਰ ਕੋਈ ਖਾਣ ਪੀਣ ਦਾ ਰਾਸ਼ਨ ਪਹੁੰਚਾਵੇਗਾ ਤਾਂ ਉਹਨਾਂ ਦੇ ਉੱਤੇ ਕਾਰਵਾਈ ਹੋਵੇਗੀ, ਉਹਨਾਂ ਨੂੰ ਕਾਲ ਕੋਠੜੀ ਪਾ ਦਿੱਤਾ ਜਾਵੇਗਾ। ਤਾਂ ਫਿਰ ਵੀ ਜਿਹੜੇ 40 ਸਿੰਘ ਕੁੱਖਣ ਪਾਣੇ ਹੋ ਕੇ 40 ਸਿੰਘ ਜਿਹੜੇ 10 ਲੱਖ ਦੀ ਫੌਜ ਦੇ ਨਾਲ ਭਿੜੇ, 10 ਲੱਖ ਦੀ ਫੌਜ ਦੇ ਨਾਲ ਉਹਨਾਂ ਨੇ ਮੁਕਾਬਲਾ ਕੀਤਾ ਤੇ ਇੱਥੇ ਘਸਮਾਨ ਦਾ ਯੁੱਧ ਹੋਇਆ। ਚਮਕੌਰ ਦੀ ਗੜ੍ਹੀ ਦੇ ਅੰਦਰ 1.25 ਲੱਖ ਦੇ ਨਾਲ ਇੱਕ ਸਿੰਘ ਲੜਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਵੱਡੇ ਸਾਹਿਬਜ਼ਾਦੇ ਇਸ ਘਸਮਾਨ ਦੇ ਯੁੱਧ ਦੇ ਅੰਦਰ ਸ਼ਹੀਦ ਹੋ ਜਾਂਦੇ ਨੇ। ਅੱਜ ਉਹਨਾਂ ਦੀ ਯਾਦ ਦੇ ਅੰਦਰ, ਉਹਨਾਂ ਤਮਾਮ ਸ਼ਹੀਦਾਂ ਦੀ ਯਾਦ ਦੇ ਅੰਦਰ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਨੇ। ਸ਼ਹੀਦੀ ਜੋੜ ਮੇਲ ਇੱਥੇ ਕਰਵਾਏ ਜਾਂਦੇ ਨੇ ਤਾਂ ਜੋ ਸੰਗਤਾਂ ਆਪਸ ਦੇ ਵਿੱਚ ਮਿਲ ਸਕਣ, ਇਕੱਤਰ ਹੋਣ, ਗੁਰੂ ਮਹਾਰਾਜ ਦਾ ਨਾਮ ਸਿਮਰਨ ਕਰਨ।
ਨਾਮ ਸਿਮਰਨ ਕਰਕੇ ਵਾਹਿਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਨ ਅਤੇ ਮਹਿਸੂਸ ਕਰਨ ਕਿਸ ਤਰੀਕੇ ਦੇ ਨਾਲ ਜਦੋਂ ਲੋੜ ਪਈ, ਜਦੋਂ ਪੰਥ ਨੂੰ ਕੌਮ ਨੂੰ ਲੋੜ ਪਈ ਤਾਂ ਉਸ ਵਕਤ ਗੁਰੂ ਨੇ ਕੁਝ ਵੀ ਲੁਕੋ ਕੇ ਨਹੀਂ ਰੱਖਿਆ, ਗੁਰੂ ਨੇ ਆਪਣਾ ਸਭ ਕੁਝ ਵਾਰ ਦਿੱਤਾ। ਤੇ ਜੇਕਰ ਖਾਲਸੇ ਦੇ ਉੱਤੇ ਵੀ ਕਦੇ ਪੰਥ ਤੇ ਲੋੜ ਪੈਂਦੀ ਹੈ ਤਾਂ ਖਾਲਸੇ ਨੂੰ ਵੀ ਆਪਣਾ ਸਭ ਕੁਝ ਦੇਣਾ ਪੈਣਾ, ਕਿਉਂਕਿ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ ਤਾਂ ਉਸ ਵਕਤ ਵੀ ਇਹੀ ਪੁੱਛਿਆ ਜਾਂਦਾ ਕਿ ਜੇਕਰ ਕੱਲ੍ਹ ਨੂੰ ਸੀਸ ਦੇਣ ਦੀ ਲੋੜ ਪਈ ਤੁਸੀਂ ਖੜੋਗੇ? ਤਾਂ ਖਾਲਸਾ ਪਹਿਲਾਂ ਹੀ ਪ੍ਰਣ ਲੈਂਦਾ। ਤੇ ਉਹੀ ਫਲਸਫਾ ਗੁਰੂ ਪਾਤਸ਼ਾਹ ਨੇ ਜਿਹੜਾ ਚਮਕੌਰ ਦੀ ਗੜ੍ਹੀ ਦੇ ਵਿੱਚ ਖੁਦ ਵੀ ਅਪਣਾਇਆ ਤੇ ਆਪਣੇ ਸਾਹਿਬਜ਼ਾਦੇ, ਦੋ ਵੱਡੇ ਸਾਹਿਬਜ਼ਾਦੇ, ਉਹਨਾਂ ਨੂੰ ਜੰਗ ਦੇ ਵਿੱਚ ਭੇਜ ਦਿੱਤਾ ਅਤੇ ਉਹ 10 ਲੱਖ ਫੌਜ ਦੇ ਨਾਲ ਲੜਦੇ ਲੜਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਇੱਥੇ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਮਹੱਲੇ ਦੀਆਂ ਤਸਵੀਰਾਂ ਚਮਕੌਰ ਸਾਹਿਬ ਤੋਂ ਤੁਹਾਨੂੰ ਦਿਖਾ ਰਹੇ ਹਾਂ। ਚਮਕੌਰ ਸਾਹਿਬ ਦੇ ਅੰਦਰ ਮਹੱਲਾ ਕੱਢਿਆ ਜਾ ਰਿਹਾ। ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਵੱਲੋਂ ਮਹੱਲੇ ਸਜਾਏ ਜਾ ਰਹੇ ਨੇ। ਚੜ੍ਹਦੀ ਕਲਾ ਦਾ ਸੰਦੇਸ਼ ਹੁੰਦਾ ਇਹ ਮਹੱਲਾ ਕੱਢਣਾ। ਤਾਂ ਸੰਗਤ ਦੇਖ ਸਕਦੇ ਹੋ ਇਹਨਾਂ ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਦਰਸ਼ਨ ਕਰ ਰਹੀ ਆ। ਭਚੰਗੀ ਸਿੰਘ ਘੋੜਿਆਂ ਦੇ ਉੱਤੇ ਸਵਾਰ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਸ਼ਸਤਰਧਾਰੀ ਹੋ ਕੇ ਬਾਣੇ ਦੇ ਵਿੱਚ ਸਿੰਘ ਇੱਥੇ ਪਹੁੰਚੇ ਨੇ ਤੇ ਇਹ ਮਹੱਲਾ ਕੱਢਿਆ ਜਾ ਰਿਹਾ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ। ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰਦਿਆਂ ਇਸ ਮਹੱਲੇ ਨੂੰ ਕੱਢਿਆ ਜਾ ਰਿਹਾ ਨਿਹੰਗ ਸਿੰਘ ਫੌਜਾਂ ਦੇ ਵੱਲੋਂ।